ਕਰਨਾ, ਮੈਂ ਕਹਿਣਾ ਕੋਈ ਗੱਲ ਨਹੀਂ, ਆਪਾਂ ਬਾਹਰੋਂ ਰੋਟੀ ਲਿਆਉਂਦੇ ਹਾਂ ਜਾਂ ਕੁਛ ਕਰ ਲੈਂਦੇ ਹਾਂ, ਕਿਉਂਕਿ ਮੇਰੇ ਮੰਮਾ ਪਾਪਾ ਵੀ ਬਲਾਈਂਡ ਹੈ। ਮੈਂ ਹਰ ਇੱਕ ਟਾਈਮ ਇਹਦੇ ਨਾਲ ਸਾਥ ਦਿੱਤਾ, ਕਦੇ ਇਹਨੂੰ ਉਹ ਨਹੀਂ ਕਿਹਾ ਕਿ ਹਾਂ ਤੂੰ ਨਾ ਕਰ, ਮੈਂ ਤੇਰੇ ਨਾਲ ਹਮੇਸ਼ਾ ਸਪੋਰਟ ਕਰੀ ਹੈ, ਸਾਥ ਦਿੱਤਾ, ਕਦੇ ਕਿਸੇ ਚੀਜ਼ ਤੋਂ ਓਹਲਾ ਨਹੀਂ ਰੱਖਿਆ ਇਹਨੂੰ ਮੈਂ। ਪਰ ਇਹਨੇ ਮੇਰੇ ਨਾਲ ਬਹੁਤ ਸੋਹਣਾ ਖੇਡ ਖੇਡੀ ਹੈ ਮੇਰੇ ਨਾਲ। ਅਤੇ ਬਸ ਕੀ ਕਹਿ ਲਈਏ ਹੁਣ।
ਨਹੀਂ, 8 ਸਾਲ ਤੁਹਾਡੇ ਵਿਆਹ ਨੂੰ ਹੋ ਜਾਂਦੇ ਨੇ, ਤੁਹਾਡੀਆਂ ਤਿੰਨ ਧੀਆਂ ਵੀ ਹੈਗੀਆਂ। ਉਹ 8 ਸਾਲ ਦੇ ਵਿੱਚ ਤੁਹਾਨੂੰ ਪਤਾ ਨਹੀਂ ਲੱਗਾ ਜਾਂ ਫਿਰ ਬਾਅਦ ਚ ਗੱਲਬਾਤ ਹੋਈ ਇਹਦੇ ਨਾਲ, ਕਿਵੇਂ ਸਾਰਾ ਕੁਝ ਹੋਇਆ?
ਇਹ ਦੇਖੋ ਜੀ, ਇਹਦੀ ਮੈਂ ਤੁਹਾਨੂੰ ਗੱਲ ਦੱਸਦਾ ਹੁਣ, ਜਦੋਂ ਮਤਲਬ ਕਿ ਪਹਿਲੇ ਬੇਬੀ ਹੋਈ ਸੀ 2018 'ਚ, ਉਦੋਂ ਇਹਨੂੰ ਕਿਹਾ ਸੀ, ਮੈਂ ਕਿਹਾ ਚੱਲ ਹਾਲੇ ਆਪਣੀ ਉਮਰ 21-21, 22-22 ਸਾਲ ਹੈ, ਆਪਾਂ ਨੈਕਸਟ ਬੇਬੀ ਕੋਈ ਨਾ ਆਪਾਂ 27-28 ਸਾਲ ਤੱਕ ਕਰਾਂਗੇ। ਕਹਿੰਦੀ ਕੋਈ ਗੱਲ ਨਹੀਂ, ਉਹ ਤਾਂ ਕਹਿੰਦੀ ਚਲੋ ਠੀਕ ਹੈ, ਬਸ ਸਾਰਤਾ। ਫਿਰ ਉਸ ਤੋਂ ਬਾਅਦ ਗੁੜੀਆ ਮੇਰੀ ਹੋਈ 3.5 ਸਾਲ ਦੀ, ਅਤੇ ਮੈਨੂੰ ਕਹਿੰਦੀ ਹੁਣ ਆਪਾਂ ਨੂੰ ਇੱਕ ਬੱਚਾ ਕਰ ਲੈਣਾ ਚਾਹੀਦਾ। ਮੈਂ ਕਿਹਾ ਨਹੀਂ ਯਾਰ, ਕੋਈ ਗੱਲ ਨਹੀਂ, ਹਾਲੇ ਛੋਟੀ ਆ, ਆਪਾਂ ਕੀ ਹੈ ਨਾ ਇੱਕਦਮ 'ਚ ਕਰਨਾ। ਕਹਿੰਦੀ ਨਹੀਂ। ਮੈਂ ਕਿਹਾ ਚਲੋ ਕੋਈ ਨਾ, ਦੇਖੀ ਜਾਊ ਜੋ ਹੋਊਗਾ। ਚਲੋ ਉਸ ਤੋਂ ਬਾਅਦ ਇਹਨਾਂ ਨੂੰ ਕੰਸੀਵਿੰਗ ਹੋ ਗਈ ਸੀ 2021 'ਚ। ਉਹ ਮੁੰਡਾ ਵੀ 2021 'ਚ ਇੱਕ ਵਾਰ ਘਰ ਆਇਆ ਹੋਇਆ।
ਅੱਛਾ ਜੀ।
ਬਹਾਨਾ ਕੀ ਲਾ ਕੇ ਫੋਨ ਆਇਆ ਮੇਰੇ ਕੋਲ ਅਨਨੋਨ ਨੰਬਰ ਤੋਂ, 2021 ਦੀ ਗੱਲ ਕਰ ਰਿਹਾ ਹੁਣ ਮੈਂ, ਅਤੇ ਮੈਨੂੰ ਕੁਛ ਨਹੀਂ ਸੀ ਪਤਾ ਮੁੰਡਾ ਕੌਣ ਆ। ਉਹਦਾ ਫੋਨ ਆਇਆ, ਕਹਿੰਦਾ ਜੀ ਭਾਅ ਜੀ ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਜੀ ਸਤਿ ਸ਼੍ਰੀ ਅਕਾਲ, ਕੀ ਹੋ ਗਿਆ ਜੀ? ਕਹਿੰਦੇ ਮੈਂ ਨਾ ਦੋਰਾਹੇ ਤੋਂ ਆ ਜੀ, ਤੁਹਾਡੇ ਮਿਸਿਸ ਦੇ ਨਾਨਕਿਆਂ ਤੋਂ। ਮੈਂ ਆਪਣੀ ਮੇਰੀ ਭੈਣ ਦਾ ਵਿਆਹ, ਤੁਸੀਂ ਮੇਰੀ ਭੈਣ ਦੇ ਵਿਆਹ 'ਤੇ ਆਉਣਾ, ਮੈਂ ਕਾਰਡ ਦੇਣ ਆਉਣਾ ਜੀ, ਬਸੀ ਮੈਂ ਪਹੁੰਚਿਆ ਹੋਇਆ। ਮੈਂ ਕਿਹਾ ਕੋਈ ਨਾ ਜੀ ਆ ਜਾਓ। ਮੈਂ ਫਿਰ ਇਹਨੂੰ ਪੁੱਛਿਆ ਭਈਆ ਤਾਂ ਕਹਿੰਦੀ ਹਾਂ, ਕਹਿੰਦੀ ਉਹਨੇ ਨਾ ਮੁੰਡੇ ਨੇ ਮਤਲਬ ਕਿ ਮੇਰੇ ਨਾਨਕਿਆਂ, ਮੇਰੇ ਮਾਮੇ ਦਾ ਦੋਸਤ ਆ ਉਹ, ਅਤੇ ਉਹਨੇ ਮੇਰੇ ਵਿਆਹ 'ਚ ਬੜੀ ਹੈਲਪ ਕਰੀ ਹੈ, ਮੇਰਾ ਵੀਰ ਆ ਉਹ। ਇਹਨੇ ਉਦੋਂ ਮੈਨੂੰ ਇਹ ਗੱਲ ਕਹੀ। ਉਹ ਮੁੰਡਾ ਆਇਆ ਜੀ ਉਸ ਟਾਈਮ, ਇਹ ਮੇਰੇ ਇੱਕ ਮਿਸਿਸ ਪ੍ਰੈਗਨੈਂਟ ਸੀਗੇ। ਉਹ ਆਇਆ ਅਤੇ ਉਰੇ ਬੈਠੇ, ਜਿਵੇਂ ਆਪਾਂ ਡਰਾਇੰਗ ਰੂਮ 'ਚ ਬੈਠੇ ਹਾਂ, ਉਰੇ ਉਹ ਬੈਠਾ ਸਾਹਮਣੇ, ਉੱਥੇ ਮੈਂ ਬੈਠਾ ਸੀਗਾ, ਅਤੇ ਉਹ ਕਾਰਡ ਦੇ ਕੇ ਚਲਾ ਗਿਆ। ਅਤੇ ਬਸ ਉਸ ਤੋਂ ਬਾਅਦ ਮੈਂ ਕਿਹਾ ਚੱਲ ਆਪਾਂ ਕੋਈ ਗੱਲ ਨਹੀਂ, ਮੈਂ ਕਿਹਾ ਤੂੰ ਤਾਂ ਪ੍ਰੈਗਨੈਂਟ ਹੈ, ਮੈਂ ਕਿਹਾ ਤੂੰ ਨਾ ਜਾਈਂ, ਮੈਂ ਚਲੇ ਜਾਊਂਗਾ, ਕਿਉਂਕਿ ਦੋਰਾਹੇ ਮੇਰੇ ਇੱਧਰ ਜਸਪਾਲੋਂ ਸਾਈਡ ਵੀ ਮੇਰੀ ਰਿਸ਼ਤੇਦਾਰੀ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਕੋਈ ਨਾ। ਇਹਦੇ ਮਨ 'ਚ ਇਹ ਡਰ ਲੱਗੀ ਰਿਹਾ, ਇਹਨੇ ਮੈਨੂੰ ਜਾਣ ਨਹੀਂ ਦਿੱਤਾ। ਕਿਉਂ? ਕਿਉਂਕਿ ਜਿਹਦੇ ਮਨ 'ਚ ਚੋਰ ਹੁੰਦਾ ਖੁਲਾਸਾ ਹੋ ਜਾਂਦਾ ਕਿ ਐਵੇਂ ਤੋਂ ਹੈ ਨਾ। ਅਤੇ ਉਸ ਤੋਂ ਬਾਅਦ ਕਰਦੇ ਕਰਦੇ ਹੀ 2000 ਮੈਂ ਗਿਆ ਨਹੀਂ ਹੈਗਾ। ਉਸ ਤੋਂ ਬਾਅਦ 2022 ਦੇ ਵਿੱਚ ਚਲੋ ਗੁੜੀਆ ਹੋਈ ਮੇਰੇ ਕੋਲ 10 ਜਨਵਰੀ, ਉਹਦਾ ਨਾਮ ਸੁਖਮਣੀ ਮੈਂ ਹੀ ਰੱਖਿਆ ਸੀਗਾ ਕਿ ਮੈਂ ਕਹਿੰਦਾ ਮੇਰੀ ਸੁਖਮਣੀ, ਇਹਦਾ ਨਾਮ ਸੁਖਮਣੀ ਰੱਖੂੰਗਾ। ਅਤੇ ਉਸ ਤੋਂ ਬਾਅਦ ਜੀ ਕਰਦੇ ਕਰਦੇ ਫਿਰ ਜਦੋਂ 2023 ਦੇ ਵਿੱਚ ਦੁਬਾਰਾ ਇਹਨਾਂ ਨੂੰ ਪ੍ਰੈਗਨੈਂਸੀ ਹੋਈ, ਅਤੇ ਮੈਂ ਕਿਹਾ ਭਾਈ ਦੇਖ ਢਿੱਡ ਤੇਰਾ, ਮੇਰਾ ਤਾਂ ਹੈ ਨਹੀਂ, ਜੇ ਨਹੀਂ ਬੱਚਾ ਰੱਖਣਾ ਚਾਹੁੰਦੀ ਨਾ ਰੱਖ, ਕੋਈ ਨਾ, ਤੂੰ ਉਹ ਨਾ ਕਰ, ਬੋਝ ਨਹੀਂ ਪਾਉਣਾ, ਕੋਈ ਗੱਲ ਨਹੀਂ, ਤੈਨੂੰ ਦਵਾਈ ਦਵੂਈ ਮੈਂ ਖਿਲਾ ਦੂੰਗਾ, ਕੋਈ ਚੱਕਰ ਨਹੀਂ। ਮੈਂ ਕਿਹਾ ਫਿਰ ਕਿਆ ਹੋ ਗਿਆ। ਹੁਣ ਦੇਖੋ ਉਸ ਤੋਂ ਬਾਅਦ ਕਰਦੇ ਕਹਿੰਦੀ ਨਹੀਂ ਮੈਂ ਬੱਚਾ ਰੱਖਣਾ। ਮੈਂ ਕਿਹਾ ਦੇਖ ਲਾ ਬਰਡਨ ਨਹੀਂ ਹੈਗਾ ਹਾਲੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਹਿੰਦੀ ਨਹੀਂ ਨਹੀਂ। ਮੈਂ ਕਿਹਾ ਚਲੋ ਠੀਕ ਹੈ। ਮੈਨੂੰ ਨਹੀਂ ਪਤਾ ਲੱਗਾ ਜੀ ਇਹਨੇ 2023 ਅਗਸਤ ਦੇ ਵਿੱਚ ਮੁੰਡੇ ਨਾਲ ਗੱਲ ਕਰਨੀ ਇੰਸਟਾਗ੍ਰਾਮ 'ਤੇ ਸਟਾਰਟ ਕਰਤੀ ਸੀ।
ਉਹਨੂੰ ਲੱਭ ਕੇ। ਗੱਲ ਕਰਦੇ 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 ਅੱਜ ਤੱਕ ਮੈਨੂੰ ਕਦੇ ਸ਼ੱਕ ਹੀ ਨਹੀਂ ਸੀ ਹੋਇਆ ਜੀ। ਮੈਂ ਕਹਿੰਦਾ 2023 ਦੇ ਵਿੱਚ ਇਹਨੇ ਮੈਨੂੰ ਰਿੰਗ ਵੀ ਗਿਫਟ ਕਰੀ ਹੈ, ਸਾਰਾ ਕੁਛ ਕਰਿਆ, ਅੱਜ ਤੱਕ ਕਦੇ ਸ਼ੱਕ ਨਹੀਂ ਹੋਇਆ। ਉਸ ਤੋਂ ਬਾਅਦ ਜਦੋਂ ਬੇਬੀ ਹੋਇਆ ਮੇਰਾ ਇਹ ਪਾਰਵੀ, ਇਹ ਹੋਈ ਆ ਮੇਰੀ 28 ਫਰਵਰੀ 2024 'ਚ। ਉਸ ਤੋਂ ਬਾਅਦ ਕਰਦੇ ਕਰਦੇ ਜੀ ਥੋੜ੍ਹਾ ਟਾਈਮ ਪਾ ਕੇ ਜੀ ਇਹਨੇ ਇਗਨੋਰ ਕਰਨ ਲੱਗ ਪਈ ਮੈਨੂੰ, ਫੋਨ 'ਤੇ ਲੱਗੀ ਰਹਿਣਾ। ਮੇਰੀ ਮਾਸੀ ਵੀ ਕਹਿੰਦੇ ਸੀ ਕਿ ਕਹਿੰਦੇ ਭਾਈ ਤੂੰ ਕੁੜੀ ਸ਼ੀਲੇ 'ਚ ਹੈਗੀ ਐ, ਫੋਨ ਘੱਟ ਚਲਾਇਆ ਕਰ। ਕਹਿੰਦੀ ਨਹੀਂ, ਮੈਨੂੰ ਨੀਂਦ ਨਹੀਂ ਆਉਂਦੀ। ਹੁਣ ਸ਼ੱਕ ਹੋਈ ਕਿਸ ਨੇ, ਐਵੇਂ ਸ਼ੱਕ ਕਦੇ ਗਿਆ ਹੀ ਨਹੀਂ ਨਾ। ਚਲੋ ਜੀ, ਗੱਲਾਂ ਕਰਦੇ ਕਰਦੇ ਫਿਰ
ਉਹੀ ਮੁੰਡੇ ਨਾਲ ਗੱਲ ਕਰਦੇ ਜਿਹਨੂੰ ਭਰਾ ਕਹਿੰਦੇ ਸੀਗੇ?
ਹਾਂਜੀ ਹਾਂ।
ਤੇ ਹੁਣ ਵੀ ਉਹਦੇ ਨਾਲ ਹੀ ਵਿਆਹ ਕਰਾਇਆ?
ਹਾਂਜੀ, ਉਹਦੇ ਨਾਲ ਹੀ ਰਹਿ ਰਹੀ ਹੈ।
ਅੱਛਾ, ਰਹਿ ਰਹੀ ਹੈ।
ਹਾਂਜੀ।
ਮਤਲਬ ਭਰਾ ਜਿਹਨੂੰ ਕਹਿੰਦੀ ਸੀ ਉਹਦੇ ਨਾਲ ਹੀ ਰਿਲੇਸ਼ਨ ਦੇ ਵਿੱਚ ਰਹਿ ਰਹੀ ਹੈ।
ਰਹਿ ਰਹੀ ਹੈ, ਹਾਂਜੀ ਹਾਂਜੀ। ਮੈਨੂੰ ਐਂ ਹੁੰਦਾ ਸੀ ਯਾਰ ਮੈਂ ਤਾਂ ਘਰ ਵਾਸਤੇ ਕਰ ਰਿਹਾ, ਮੈਂ ਕੀ ਕਰਨਾ, ਕਿਉਂਕਿ ਮੇਰੀ ਸੇਵਿੰਗ ਦੇ ਉੱਪਰ ਜ਼ਿਆਦਾ ਫੋਕਸ ਹੁੰਦਾ ਸੀ। ਚਲੋ ਜੀ, ਕਰਦੇ ਕਰਦੇ ਕਹਿੰਦੀ ਤੁਸੀਂ ਐਂ ਕਰੋ, ਤੁਸੀਂ ਘੁੰਮ ਆਓ। ਅਸੀਂ ਜੀ ਸਾਡਾ ਪਹਿਲਾਂ ਮੇਰੀ ਲਾਈਫ ਦਾ ਪਹਿਲਾ ਟ੍ਰਿਪ ਸੀਗਾ ਮਨਸੂਰੀ, ਦੇਹਰਾਦੂਨ ਮਨਸੂਰੀ ਜਾ ਕੇ ਆਇਆ ਮੈਂ ਜੂਨ ਦੇ ਵਿੱਚ। ਅਤੇ ਜੂਨ 'ਚ ਜਾਣ ਤੋਂ ਬਾਅਦ ਫਿਰ ਮੈਂ ਘਰੇ ਆਇਆ, ਮੈਨੂੰ ਕਹਿੰਦੀ ਕਿ ਬੱਚਿਆਂ ਨੂੰ ਘੁਮਾ ਕੇ ਲੈ ਕੇ ਆਉਣਾ। ਮੈਂ ਕਿਹਾ ਕੋਈ ਨਾ, ਬੱਚਿਆਂ ਨੂੰ ਘੁਮਾ। ਬੱਚਿਆਂ ਨੂੰ ਫਿਰ ਮੈਂ ਖੰਨੇ ਘੁਮਾ ਕੇ ਲੈ ਕੇ ਆਇਆ ਜੀ। ਖੰਨੇ ਘੁਮਾ ਕੇ ਲੈ ਕੇ ਆਉਣ ਤੋਂ ਬਾਅਦ ਫਿਰ ਮੈਨੂੰ ਕਹਿੰਦੀ ਮੈਂ ਮਨਾਲੀ ਜਾਣਾ। ਉਹ ਮੈਂ ਕਿਹਾ ਭਾਊ ਮੇਰੇ ਕੋਲ ਤਾਂ ਤੈਨੂੰ ਵੀ ਪਤਾ ਅੱਜ ਕੱਲ੍ਹ ਕਿੰਨੇ ਕੁ ਖਰਚੇ ਹੁੰਦੇ ਕਿੰਨੇ ਕੁ ਨਹੀਂ ਹੁੰਦੇ। ਮੈਂ ਕਿਹਾ ਨਹੀਂ। ਚਲੋ ਜੀ, ਕਰਦੇ ਕਰਦੇ ਕਹਿੰਦੀ ਮੈਂ ਜਾਣਾ ਜਾਣਾ ਜਾਣਾ। ਜਿਸ ਹਿਸਾਬ ਨਾਲ ਇਹਦੀ ਬੋਲੀ ਸੀ ਮੈਂ ਵੀ ਨਹੀਂ ਪਛਾਣਿਆ। ਮੈਨੂੰ ਮੰਮਾ ਪਾਪਾ ਕਹਿੰਦੇ ਸੀਗੇ ਕਿ ਬੋਲੀ 'ਚ ਥੋੜ੍ਹਾ ਸਾਨੂੰ ਫਰਕ ਲੱਗ ਰਿਹਾ। ਮੈਂ ਕਿਹਾ ਕੋਈ ਨਾ ਮੰਮਾ, ਕੋਈ ਨਾ, ਘੁੰਮੇ ਆਉਣ ਦੋ, ਅਸੀਂ ਵੀ ਘੁੰਮੇ ਆਵਾਂਗੇ। ਅਤੇ ਵੀਰੇ ਫਿਰ ਅਸੀਂ ਚਲੇ ਗਏ। ਅਸੀਂ ਜਾ ਕੇ ਮਨਾਲੀ, ਸਾਡਾ ਇੱਕ ਹਫ਼ਤੇ ਦਾ ਟੂਰ ਸੀਗਾ। ਕਹਿ ਕੇ 3 ਦਿਨ ਗਏ ਸੀ, ਸਾਡੇ ਲੱਗ ਹਫ਼ਤੇ ਗਏ ਅਤੇ ਮੇਰੇ ਇੱਕ ਹਫ਼ਤੇ ਦਾ 80,000 ਰੁਪਏ ਲੱਗੇ, ਜਿਹਦੇ 'ਚ ਮੇਰੀ ਗੱਡੀ ਵੀ ਖਰਾਬ ਹੋਈ ਆ। ਮੈਨੂੰ ਪਤਾ ਜੋ ਜਿਹੜੇ ਮੇਰੇ ਨਾਲ ਗਏ ਸੀ ਉਹਨਾਂ ਨੇ ਪੰਜੀ ਵੀ ਨਹੀਂ ਕੱਢੀ, ਤਾਂ ਆਪਾਂ ਵੀ ਕੁਛ ਕਿਹਾ, ਕੋਈ ਗੱਲ ਨਹੀਂ, ਮੈਂ ਹੀ ਲੈ ਕੇ ਆਇਆ, ਆਪਾਂ ਕੁਛ ਨਹੀਂ ਕਿਹਾ, ਬਹੁਤ ਇੰਜੋਏ ਕਰਿਆ। ਪਰ ਮੈਨੂੰ ਉਦੋਂ ਵੀ ਨਹੀਂ ਸ਼ੱਕ ਹੋਇਆ ਸੀ ਕਿ ਉਸ ਮੁੰਡੇ ਨਾਲ ਗੱਲ ਕਰਦੀ ਹੈ।